ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਗੁਰੂ ਸਾਹਿਬ ਸਾਰਿਆਂ ਨੂੰ kirtan ਦੀਆਂ ਦਾਤਾਂ ਬਖਸ਼ਣ। ਅੱਜ ਆਪਾਂ ਵਿਆਹ ਸ਼ਾਦੀਆਂ ਦੇ ਮੌਕੇ ਤੇ ਪੜ੍ਹਿਆ ਜਾਣ ਵਾਲਾ ਸ਼ਬਦ ਗਾਓ ਗਾਓ ਰੀ ਦੁਲਹਨੀ ਮੰਗਲ ਚਾਰਾ, ਮੇਰੇ ਗ੍ਰਹਿ ਆਏ ਰਾਜਾ ਰਾਮ ਪਧਾਰਾ। ਕਿਸੇ ਵੀ ਵਿਆਹ ਸ਼ਾਦੀ ਮੌਕੇ ਉੱਤੇ, ਆਨੰਦ ਕਾਰਜਾਂ ਦੇ ਮੌਕੇ ਤੇ ਆਪਾਂ ਇਸ ਸ਼ਬਦ ਨੂੰ ਗਾਇਨ ਗਾਇਨ ਕਰ ਸਕਦੇ ਹਾਂ ਅਤੇ ਬੈਠਵਾਂ ਕਹਿਰਵਾਂ ਦੇ ਵਿੱਚ ਆਪਾਂ ਇਹ ਸ਼ਬਦ ਪੜ੍ਹਨਾ ਸਿੱਖਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ ਜੀ ਬੇਨਤੀ ਹੈ। ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਇਹ ਸ਼ਬਦ ਹੈ ਅਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਾਗ ਆਸਾ 'ਚ ਹੈ। ਆਪਾਂ ਇਸ ਨੂੰ ਅੱਜ ਰਾਗ ਮਿਸ਼ਰਤ ਭੈਰੋਂ ਦੇ ਵਿੱਚ ਕਰਾਂਗੇ। ਆਓ ਜੀ ਸ਼ੁਰੂ ਕਰਦੇ ਹਾਂ। ਗਾਓ ਗਾਓ ਰੀ ਦੁਲਹਨੀ ਮੰਗਲ ਚਾਰਾ, ਗਾਓ ਗਾਓ ਰੀ ਦੁਲਹਨੀ ਮੰਗਲ ਚਾਰਾ, ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ। ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ, ਗਾਓ ਗਾਓ ਰੀ ਦੁਲਹਨੀ ਮੰਗਲ ਚਾਰਾ, ਗਾਓ ਗਾਓ ਰੀ ਦੁਲਹਨੀ ਮੰਗਲ ਚਾਰਾ। ਤਨ ਰੈਣੀ ਮਨ ਪੁਨ ਰਪ ਕਰੇ ਹੋ, ਤਨ ਰੈਣੀ ਮਨ ਪੁਨ ਰਪ ਕਰੇ ਹੋ, ਪਾਚੋ ਤਤ ਬਰਾਤੀ। ਰਾਮ ਰਾਏ ਸੋ ਪਾਵਰ ਲੈ ਹੋ, ਰਾਮ ਰਾਏ ਸੋ ਅਵਰ ਲੇਹੋ ਆਤਮ ਤੇ ਰੰਗ ਰਾਤੀ, ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ, ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ। ਗਾਓ ਗਾਓ ਰੀ ਦੁਲਹਨੀ ਮੰਗਲ ਚਾਰਾ, ਗਾਓ ਗਾਓ ਰੀ ਦੁਲਹਨੀ ਮੰਗਲ ਚਾਰਾ। ਨਾਭ ਕਮਲ ਮੈਂ ਬੇਧੀ ਰਚ ਲੈ, ਬ੍ਰਹਮ ਗਿਆਨ ਉਚਾਰਾ। ਰਾਮ ਰਾਏ ਸੋ ਦੁਲਹੋ ਪਾਇਓ, ਅਸ ਵਡ ਭਾਗ ਹਮਾਰਾ। ਸੁਰ ਨਰ ਮੁਨ ਜਨ ਕੌਤਕ ਆਵੇ, ਕੋਟ ਤੇਤੀ ਸੁਜਾਨਾ। ਕਹਿ ਕਬੀਰ ਮੋਹਿ ਵਿਆਹ ਚਲੇ ਹੈ, ਪੁਰਖ ਏਕ ਭਗਵਾਨਾ। ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ, ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ। ਗਾਓ ਗਾਓ ਰੀ ਦੁਲਹਨੀ ਮੰਗਲ ਚਾਰਾ, ਗਾਓ ਗਾਓ ਰੀ ਦੁਲਹਨੀ ਮੰਗਲ ਚਾਰਾ। ਆਓ ਜੀ ਆਪਾਂ ਇਹਨੂੰ ਹੁਣ ਆਪਾਂ ਇਹਨੂੰ ਦੇਖਦੇ ਹਾਂ ਮੈਂ ਕਿੱਦਾਂ ਗਾਇਨ ਕੀਤਾ। ਮੈਂ ਇੱਕ harmonium ਦਾ ਪੀਸ ਵੀ ਵਜਾਇਆ ਇਹਦੇ ਵਿੱਚ, ਉਹ ਵੀ ਆਪ ਜੀ ਨੂੰ ਦੱਸਾਂਗਾ ਕਿ ਕਿਸ ਤਰ੍ਹਾਂ ਵਜਾਇਆ। ਸ਼ੁਰੂ ਤੱਕ ਅੰਤ ਤੱਕ ਦੇਖਣਾ ਵੀਡੀਓ ਨੂੰ। ਦੇਖੋ ਜੀ, ਇਹ ਸ਼ੁਰੂ ਹੁੰਦਾ ਹੈ। ਗਾਓ ਗਾਓ ਰੀ ਦੁਲਹਨੀ ਮੰਗਲ ਚਾਰਾ, ਸਾ ਸਾ ਰੇ ਸਾ ਗਾ ਗਾ ਰੇ ਸਾ, ਨੀ ਨੀ ਸਾ ਰੇ ਸਾ ਸਾ ਸਾ। ਗਾਓ ਗਾਓ ਰੀ ਦੁਲਹਨੀ ਮੰਗਲ ਚਾਰਾ। ਉਸ ਤੋਂ ਬਾਅਦ ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ, ਮਾਮਾ ਗਾਮਾ ਪਾ ਪਾ, ਮਾ ਧਾ ਪਾ ਮਾ ਗਾ ਰੇ ਸਾ। ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ, ਗਾਓ ਗਾਓ ਰੀ ਦੁਲਹਨੀ ਮੰਗਲ ਚਾਰਾ। ਸੋ ਇਸ ਤਰ੍ਹਾਂ ਕਰਕੇ ਅਸਥਾਈ ਤੇ ਸਥਾਈ ਜੋੜ ਹੋ ਗਿਆ। ਹੁਣ ਆਪਾਂ ਅੰਤਰਾ ਸਿੱਖਦੇ ਹਾਂ ਜੀ, ਪਾ ਤੋਂ ਸ਼ੁਰੂ ਹੋਣਾ ਹੈ। ਤਨ ਰੈਨੀ ਮਨ ਪੁਨਰਪ ਕਰ ਹੋ, ਤਨ ਰੈਨੀ ਮਨ ਪੁਨਰਪ ਕਰ ਹੋ। ਸਰਗਮ ਹੈ ਪਾ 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 ਧਾ ਨੀ ਨੀ ਸਾ ਸਾ ਨੀ ਨੀ ਸਾ ਰੇ ਸਾ ਨੀ ਸਾ। ਤਨ ਰੈਨੀ ਮਨ ਪੁਨਰਪ ਕਰ ਹੋ। ਅੱਗੇ ਪਾਂਚੋ ਤਤ ਬਰਾਤੀ। ਉਸ ਤਰ੍ਹਾਂ ਅਗਲੀ ਲਾਈਨ ਵੀ ਉਸ ਤਰ੍ਹਾਂ ਲਗਾਣੀ ਹੈ। ਰਾਮ ਰਾਏ ਸਿਉ ਪਾਵਰ ਲੇਹੁ, ਆਤਮ ਤਹਿ ਰੰਗ ਰਾਤੀ। ਉਸ ਤੋਂ ਬਾਅਦ ਇਹ ਬੋਲਣ ਤੋਂ ਬਾਅਦ ਦੋ ਲਾਈਨਾਂ। ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ, ਅਸਥਾਈ ਜੋੜ ਤੇ ਆ ਜਾਣਾ ਤੇ ਅਸਥਾਈ ਤੇ ਆ ਜਾਣਾ। ਠੀਕ ਹੈ ਜੀ। ਸਾਰਾ ਸ਼ਬਦ ਮੈਂ ਆਪ ਜੀ ਨੂੰ ਇਸ ਵੀਡੀਓ ਵਿੱਚ ਗਾ ਕੇ ਦਿਖਾਇਆ। ਵੀਰਾਂ ਨੂੰ ਬੇਨਤੀ, ਆਪ ਜੀ ਨੇ ਇਸ ਪਹਿਲੇ ਕਾਲੇ ਤੋਂ ਜਾਂ ਸੀ ਸ਼ਾਰਪ ਤੋਂ ਕਹਿ ਲਓ, ਇੱਥੋਂ ਆਪ ਜੀ ਨੇ ਇਸ ਤਰ੍ਹਾਂ ਗਾਇਨ ਕਰਨਾ। ਭੈਣਾਂ ਦਾ ਸਕੇਲ ਜਿਨ੍ਹਾਂ ਦਾ ਚੌਥਾ ਕਾਲਾ ਹੈ ਉਹ ਵੀ ਦੇਖ ਲੈਣ, ਮੈਂ ਉਹਨਾਂ ਨੂੰ ਦੱਸ ਰਿਹਾ ਅਸਥਾਈ ਅੰਤਰਾ ਆਪ ਜੀ ਨੇ ਗਾ ਲੈਣਾ ਜੀ। ਜਿਨ੍ਹਾਂ ਦਾ ਚੌਥਾ ਕਾਲਾ ਸਕੇਲ ਹੈ ਭੈਣਾਂ ਦਾ ਉਹ ਦੇਖ ਲੈਣ, ਰੇ ਕੋਮਲ ਲੱਗਣਾ ਹੈ, ਧਾ ਨੀ ਕੋਮਲ ਲੱਗਣੇ ਨੇ ਅਤੇ ਰਾਗ ਬਣ ਜਾਂਦਾ ਮਿਸ਼ਰਤ ਭੈਰੋਂ। ਸਾ ਸਾ ਰੇ ਸਾ ਗਾ ਗਾ ਰੇ ਸਾ ਨੀ ਨੀ ਸਾ ਰੇ ਸਾ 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 ਸਾ। ਗਾਓ ਗਾਓ ਰੀ ਦੁਲਹਨੀ ਮੰਗਲ ਚਾਰਾ। ਸਰਗਮ ਹੈ ਸਾ ਸਾ ਰੇ ਸਾ ਗਾ ਗਾ ਰੇ ਸਾ ਨੀ ਨੀ ਸਾ ਰੇ ਸਾ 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 ਸਾ। ਅੱਗੇ ਹੈ ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ, ਮਾ ਮਾ ਗਾ ਮਾ ਪਾ ਪਾ ਮਾ ਧਾ ਪਾ ਮਾ ਗਾ ਰੇ ਸਾ।
ਇਹ ਹੈ ਅਸਥਾਈ ਅਸਥਾਈ ਜੋੜ। ਅੰਤਰਾ ਦੇਖੋ ਜੀ, ਪਾ ਤੋਂ ਸ਼ੁਰੂ ਕਰਨਾ ਹੈ। ਤਨ ਰੈਣੀ ਮਨ ਪੁਨਰਪ ਕਰਹੁ। ਸਰਗਮ ਹੈ ਪਾ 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 ਧਾ ਨੀ ਨੀ ਸਾ ਸਾ ਨੀ ਨੀ ਸਾ ਰੇ ਸਾ ਨੀ ਸਾ। ਤਨ ਰੈਣੀ ਮਨ ਪੁਨਰਪ ਕਰਹੁ। ਉਸ ਤੋਂ ਬਾਅਦ ਪਾਂਚੋ ਤਤ ਬਰਾਤੀ। ਰਾਮ ਰਾਏ ਸੋ ਪਾਵਰ ਲੇਹੁ। ਅਗਲੀ ਲਾਈਨ ਬਿਲਕੁਲ ਉਸੇ ਤਰ੍ਹਾਂ। ਆਤਮ ਤੇ ਰੰਗ ਰਾਤੀ। ਉਸ ਤੋਂ ਬਾਅਦ ਅਸਥਾਈ ਜੋੜ ਤੇ ਆ ਜਾਣਾ। ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ, ਗਾਓ ਗਾਓ ਰੀ ਦੁਲਹਨੀ ਮੰਗਲ ਚਾਰਾ। ਸੋ ਇਸ ਤਰ੍ਹਾਂ ਕਰਕੇ ਆਪ ਜੀ ਨੇ ਇਸ ਸਾਰੇ ਸ਼ਬਦ ਨੂੰ ਆਪ ਜੀ ਨੇ ਵਿਆਹ ਸ਼ਾਦੀ ਦੇ ਕਿਸੇ ਦੇ ਵੀ ਵਿਆਹ ਸ਼ਾਦੀ ਦੇ ਮੌਕੇ ਤੇ ਆਪ ਜੀ ਪੜ੍ਹ ਸਕਦੇ ਹੋ। ਜਿਹੜੇ ਗ੍ਰੰਥੀ ਸਿੰਘ ਜਾਂ ਰਾਗੀ ਸਿੰਘ ਵੀਡੀਓ ਦੇਖ ਰਹੇ ਨੇ, ਉਹ ਇਸ ਨੋਟੇਸ਼ਨ ਨੂੰ ਪੜ੍ਹ ਕੇ ਗਾ ਕੇ ਦੱਸਣ ਵੀ ਇਹ ਨੋਟੇਸ਼ਨ ਮੈਂ ਕਿਸ ਤਰ੍ਹਾਂ ਬਣਾਈ, ਆਪ ਜੀ ਨੂੰ ਕਿਵੇਂ ਲੱਗੀ। ਕਮੈਂਟ ਕਰਕੇ ਆਪ ਜੀ ਨੇ ਮੈਨੂੰ ਜ਼ਰੂਰ ਦੱਸਣਾ ਜੀ, ਤਾਂ ਕਿ ਮੈਨੂੰ ਹੋਰ ਹੌਸਲਾ ਮਿਲੇ ਅਤੇ ਮੈਂ ਹੋਰ ਵਧੀਆ ਵਧੀਆ ਨੋਟੇਸ਼ਨਾਂ ਬਣਾ ਕੇ ਆਪ ਜੀ ਨੂੰ ਸਿਖਾਵਾਂ। ਅੱਜ ਲਈ ਇੰਨਾ ਹੀ ਜੀ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।